ਦੋਸਤੋ, ਹੁਣ ਮੈਂ ਤੁਹਾਨੂੰ ਮਾਰਸ਼ੇ ਨੋਇਲ ਦੀ ਅੰਦਰਲੀ ਵੀਡੀਓ ਦਿਖਾਉਣਾ ਸਾਰੀ। ਆਹ ਇੱਕ ਚਰਚ ਵਾਂਗੂ ਇਹਨਾਂ ਨੇ ਚੀਜ਼ ਬਣਾਈ ਹੋਈ ਆ, ਬਹੁਤ ਸੋਹਣੀ ਲੱਕੜ ਦੀ ਆ ਸਾਰੀ ਇਹ। ਤੇ ਇਹਦੇ ਉੱਪਰ ਹੀ ਤੁਹਾਨੂੰ ਦੀਂਹਦਾ ਹੋਣਾ ਨਾਲ ਵੱਡਾ ਪੰਘੂੜਾ ਬਣਿਆ ਹੋਇਆ, ਬਹੁਤ ਜ਼ਿਆਦਾ ਹਾਈਟ ਤੇ ਆ ਇਹ ਔਰ ਬਹੁਤ ਜ਼ਿਆਦਾ ਵੱਡਾ। ਔਰ ਆ ਖਾਣ ਪੀਣ ਵਾਲਾ ਸਾਰਾ ਕੁਝ ਬਣਿਆ ਹੋਇਆ, ਵਾਈਨ ਸ਼ਾਪਾਂ ਆ ਖਾਣ ਪੀਣ ਦੇ ਲਈ, ਸ਼ਾਪਿੰਗ ਦੇ ਲਈ ਤੁਹਾਨੂੰ ਹਰੇਕ ਚੀਜ਼ ਇੱਥੇ ਲੱਭਣੀ ਹੈ। ਐਡਵੈਂਚਰ ਹਰੇਕ ਚੀਜ਼ ਦੇ ਵਿੱਚ ਹੈਗਾ ਇੱਥੇ ਇੰਜੋਏ ਕਰਨ ਨੂੰ, ਉਹਨਾਂ ਨੇ ਤੁਹਾਡੇ ਲਈ ਹਰੇਕ ਚੀਜ਼ ਬਣਾਈ ਹੋਈ ਆ। ਔਰ ਰੌਣਕ ਤੁਸੀਂ ਦੇਖ ਸਕਦੇ ਕਿੰਨੀ ਆ। ਮੇਰੇ ਤੋਂ ਚੰਗੀ ਤਰ੍ਹਾਂ ਅੰਦਰ ਵੀਡੀਓ ਨਹੀਂ ਬਣੀ ਕਿਉਂਕਿ ਭੀੜ ਬਹੁਤ ਜ਼ਿਆਦਾ ਆ ਤੇ ਵੀਡੀਓ ਨਹੀਂ ਕਿਸੇ ਚੀਜ਼ ਦੀ ਬਣੀ ਹੈਗੀ ਮੇਰੇ ਤੋਂ ਚੰਗੀ ਤਰ੍ਹਾਂ। ਤੇ ਇੱਕ ਵਾਰੀ ਇਹਦੇ ਬਾਹਰਲੀ ਐਂਟਰੀ ਤੋਂ ਖੜ ਕੇ ਮੈਂ ਤੁਹਾਨੂੰ ਦਿਖਾਉਣਾ ਸਾਰਾ, ਤੇ ਦੇਖਦੇ ਆ ਬਾਹਰਲੀ ਐਂਟਰੀ ਸਾਰਾ ਦਿਖਾਉਣਾ। I hope ਤੁਸੀਂ ਇੰਜੋਏ ਕਰੋਗੇ। ਆਹ ਸਾਰੀਆਂ ਇੱਦਾਂ ਸ਼ਾਪਾਂ ਬਣੀਆਂ ਹੋਈਆਂ ਆ ਔਰ ਇੱਦਾਂ ਹੀ ਰਾਤ ਦੇ 11 ਵੱਜ ਚੁੱਕੇ ਤਾਂ ਹਾਲੇ ਤੱਕ ਇੱਦਾਂ ਹੀ ਆ ਰਸ਼, ਇੱਥੇ ਬਹੁਤ ਜ਼ਿਆਦਾ ਰਸ਼ ਆ। ਦੋਸਤੋ, ਤੁਸੀਂ ਮਾਰਸ਼ੇ ਨੋਇਲ ਦੀਆਂ ਰੌਣਕਾਂ ਦੇਖ ਸਕਦੇ ਆ। ਮੈਂ ਇਹ ਵੀਡੀਓ ਜਿਹੜੀ ਉਹ ਬਾਹਰੋਂ ਖੜ ਕੇ ਬਣਾ ਰਿਹਾ ਕਿਉਂਕਿ ਅੰਦਰ ਬਹੁਤ ਹੀ ਜ਼ਿਆਦਾ ਰਸ਼ ਆ। ਤੁਸੀਂ ਦੇਖ ਸਕਦੇ ਅੰਦਰ ਕਿੰਨਾ ਰਸ਼ ਆ ਨਾ, ਤੇ ਅੰਦਰ ਵੀਡੀਓ ਬਣਾਉਣੀ ਮੇਰੇ ਲਈ ਇੰਪੋਸੀਬਲ ਸੀ ਕਿਉਂਕਿ ਖੜਨ ਨੂੰ ਵੀ ਜਗ੍ਹਾ ਹੈ ਨਹੀਂ। ਤੇ ਤੁਸੀਂ ਜੇ ਪੈਰਿਸ ਦੇ ਲਾਗੇ ਰਹਿੰਦੇ ਆ ਜਾਂ ਤੁਸੀਂ ਪੈਰਿਸ ਘੁੰਮਣ ਆਉਂਦੇ ਆ, ਤੇ ਮੈਂ ਇਸ ਜਗ੍ਹਾ ਦਾ ਜਿਹੜਾ ਐਡਰੈਸ ਆ ਉਹ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ। ਤੁਸੀਂ ਇਸ ਜਗ੍ਹਾ ਨੂੰ ਬਹੁਤ ਇੰਜੋਏ ਕਰੋਗੇ ਘੁੰਮ ਕੇ। ਔਰ ਇੱਥੇ ਖਾਣ ਪੀਣ ਦਾ ਔਰ ਇੱਥੇ ਦੀ ਖਾਸੀਅਤ ਹੈ ਕਿ red wine, hot red wine, hot red wine ਇੱਥੇ ਲੋਕੀ ਬਹੁਤ ਪੀਂਦੇ ਆ ਕੇ, ਤੇ ਉਹ ਇੱਥੇ ਦੀ ਸਪੈਸ਼ਲਿਟੀ ਆ। ਤੇ ਤੁਸੀਂ ਵੀ ਜਦੋਂ ਆਓਗੇ ਇੱਥੇ ਬਹੁਤ ਇੰਜੋਏ ਕਰੋਗੇ। ਤੇ ਕ੍ਰਿਸਮਸ ਤੋਂ ਥੋੜ੍ਹੇ ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦਾ, 10-15 ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦਾ ਇਹ, ਤੇ ਕਾਫੀ ਦਿਨ ਲਗਾਤਾਰ ਚੱਲਦਾ ਇਹ। ਤੇ ਤੁਸੀਂ I hope ਤੁਸੀਂ ਜਦੋਂ ਵੀ ਆਓਗੇ ਇੱਥੇ ਇੰਜੋਏ ਕਰੋਗੇ। ਮੈਂ ਸਾਰਾ ਆਪਣਾ ਐਡਰੈਸ ਵਗੈਰਾ ਇਹਦਾ ਸਾਰਾ ਪਾ ਦੂੰਗਾ ਤੇ ਤੁਸੀਂ ਜ਼ਰੂਰ ਆਇਓ ਇੱਥੇ। ਆਹ ਦੇਖੋ ਦੋਸਤੋ, ਬੱਚਿਆਂ ਲਈ ਟ੍ਰੇਨ ਵੀ ਬਣੀ ਹੋਈ ਆ ਔਰ ਦੂਜੇ ਪਾਸੇ ਜਿਹੜੀਆਂ ਬਿਜਲੀ ਵਾਲੀਆਂ ਕਾਰਾਂ ਇਲੈਕਟ੍ਰੋਨਿਕ ਹੁੰਦੀਆਂ ਬੱਚਿਆਂ ਲਈ, ਉਹ ਚੀਜ਼ ਆ। ਇੱਧਰ ਸਾਰੀਆਂ ਸ਼ਾਪਾਂ ਖਾਣ ਪੀਣ ਵਾਲੀਆਂ, ਭੂਤ ਬੰਗਲਾ ਵਗੈਰਾ ਬਹੁਤ ਕੁਝ ਬਣਿਆ ਹੋਇਆ। ਤੁਸੀਂ ਬਹੁਤ ਇੰਜੋਏ ਕਰੋਗੇ। ਤੇ ਜੇ ਹੌਟ ਰੈੱਡ ਵਾਈਨ ਨਹੀਂ ਕਿਸੇ ਨੂੰ ਪਸੰਦ, ਇੱਥੇ ਦੇ ਸ਼ੂਰੋਜ਼ ਹੁੰਦੇ ਆ, ਮਿੱਠੇ ਹੁੰਦੇ ਖਾਣ ਲਈ। ਆਹ ਦੇਖੋ ਇੱਧਰ ਕਿੱਦਾਂ ਲਾਈਨਾਂ ਲੱਗੀਆਂ। ਇਹ ਸਪੈਸ਼ਲ ਇੱਥੇ ਦੀ ਡਿਸ਼ ਆ, ਮਿੱਠੀ ਹੁੰਦੀ ਆ ਇਹ, ਤਾਂ ਉਹਦੇ ਲਈ ਇੰਨੀਆਂ ਲਾਈਨਾਂ ਲੱਗੀਆਂ ਆ। ਹਰ ਕੋਈ ਇਹਨੂੰ ਲਾਈਕ ਕਰਦਾ ਇੱਥੇ। ਜੇ ਤੁਸੀਂ ਹੌਟ ਰੈੱਡ ਵਾਈਨ ਨਹੀਂ ਪੀਂਦੇ ਤਾਂ ਫਿਰ ਇਸ ਚੀਜ਼ ਨੂੰ ਵੀ ਤੁਸੀਂ ਇੰਜੋਏ ਕਰ ਸਕਦੇ, ਇਹ ਸਪੈਸ਼ਲ ਡਿਸ਼ ਆ। ਤੇ ਆਓ ਇੱਥੇ ਜ਼ਰੂਰ ਜਦੋਂ ਵੀ ਤੁਸੀਂ ਆਉਂਦੇ ਪੈਰਿਸ, ਜੇ ਰਹਿੰਦੇ ਆ ਤਾਂ ਤੁਸੀਂ ਇੱਥੇ ਆਓ, ਜੇ ਪੈਰਿਸ ਘੁੰਮਣ ਆਉਂਦੇ ਤਾਂ ਵੀ ਦੇਖੋ ਇੱਥੇ ਆ ਕੇ, ਬਹੁਤ ਹੀ ਇੰਜੋਇਮੈਂਟ ਵਾਲੀ ਜਗ੍ਹਾ ਆ।